ਉਹ ਬੰਦੇ ਛੇ ਚਲ ਗਏ, ਅਹ ਪੰਜ ਚਲ ਗਏ ਏੜੇ ਆ, ਅਜੇ ਤੱਕ ਮੁੜੇ ਨਹੀਂ ਨਾ।
ਹਾਂਜੀ।
ਨਹੀਂ ਉਹਨਾਂ ਦਾ।
ਆ ਵੇਖ ਗੱਡੀ ਆਉਣੀ ਆ।
ਰੋਕ ਦੇ ਔਰ ਰੋਕੋ, ਰੋਕ ਦੇ, ਰੋਕ ਦੇ, ਰੋਕ ਦੇ। ਤੂੰ ਹਾਂ ਚੜਾਈ ਜਾਨਾ ਤੂੰ।
ਥੱਲੇ ਉਤਰ ਓਏ, ਥੱਲੇ ਉਤਰ,
ਹਾਂ ਹਾਂਜੀ,
ਹਲੋ
ਥੱਲੇ ਉਤਰ,
ਥੱਲੇ ਉਤਰ ਕੇ ਗੱਲ ਕਰਨੀ ਹੈ।
ਆਹੋ।
ਥੱਲੇ ਥੱਲੇ ਆ,
ਇਹ
ਮੈਂ ਬੈਠੀ ਰਵਾਂ।
ਤੁਸੀਂ ਵੀ ਉਤਰੋ, ਤੁਸੀਂ ਬਹਿ ਕਰਨਾ।
ਮੈਂ ਲੱਤ ਕਿੱਦਾਂ ਘੁਮਾਉਣੀ ਬੈਠੇ
ਥੱਲੇ ਆਓ ਕਾਕਾ।
ਹਾਂ,
ਰਹੇ।
ਓਏ ਮੁੰਡਾ ਪਿੱਛੇ।
ਉਹ ਤੇਰਾ ਕੀ ਆ?
ਇਹ ਕੀ ਲੱਗਦੀ ਤੇਰੀ?
ਇਹ ਜੀ, ਇਹ ਅਸੀਂ ਇਹਨਾਂ ਨਾਲ ਕਮੇਟੀਆਂ ਪਾਈਆਂ ਜੀ।
ਮਕੇਟੀ ਕਰਨ ਚੱਲੇ ਆ।
ਕਮੇਟੀ ਕਿਸ਼ਤ ਕਰਨੀ ਮੈਂ ਇਹਦੇ ਨਾਲ।
ਪਹਿਲਾਂ ਤੂੰ ਚਲਾਨ ਕਟਾ ਆਪਣਾ। ਤੇਰਾ ਹੈਲਮਟ ਕਿੱਥੇ ਆ?
ਮਹਾਰਾਜ, ਮੇਰੀ ਸੁਣੋ ਗੱਲ, ਸਾਰੇ ਕਾਗਜ਼ ਪੱਤਰ ਓਕੇ ਆ ਮੇਰੇ ਕੋਲ, ਤਾਂ ਹੈਲਮਟ ਦੀ ਮੈਨੂੰ ਲੋੜ ਹੀ ਨਹੀਂ, ਤੁਸੀਂ ਆਪੇ ਹਿਸਾਬ।
ਹਾਂ, ਕਿਉਂ?
ਤੇਰਾ ਚਲਾਨ ਬਣਦਾ, ਤੂੰ ਹੈਲਮਟ ਨਹੀਂ ਪਾਇਆ, ਚਲਾਨ ਕਟਾ ਪਹਿਲਾਂ। ਤੂੰ ਅਮ-
ਮੈਨੂੰ ਹੈਲਮਟ ਦੀ ਦੱਸੋ ਕੀ ਲੋੜ ਹੈ?
ਤੂੰ ਵੇਖਣ ਨੂੰ ਅਮਲੀ ਲੱਗਣ ਡਿਆ ਮੈਨੂੰ।
ਹਾਂ,
ਆਏ ਹਾਂ,
ਅੱਖਾਂ ਤੇਰੀਆਂ ਲਾਲ ਆ, ਹੱਥ ਤੇਰੇ ਕੰਬੀ ਜਾਂਦੇ ਆ।
ਆਏ ਹਾਂ।
ਆਪਾਂ ਨਾ ਬੈਠੇ ਪਤਾ ਨਹੀਂ ਕਿਹੜਾ
ਇਹ
ਚੱਲ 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 ਚੱਲ, ਚਲਾਨ ਕਟਾ ਆਪਣਾ ਕਰ।
ਗਿਆ,
ਨਹੀਂ ਚਲਾਨ ਮੈਂ ਐਦਾਂ ਕਰਦਾ
ਕਾਗਜ਼ ਫੜਾ ਦੇ, ਕਾਗਜ਼ ਫੜਾ। ਲਾਇਸੈਂਸ ਲੈ ਇਹਦਾ,
ਕਾਗਜ਼ ਕੱਢ, ਕਾਗਜ਼,
ਕਾਗਜ਼।
ਲਾਇਸੈਂਸ ਲੈ ਗਿਆ ਇਹਦਾ, ਚੱਲ ਨਾਲ ਲੈ ਗਿਆ।
ਲਾਇਸੈਂਸ ਕੱਢ ਨਾਲੇ।
ਕਿੱਥੇ ਆ?
ਮੈਂ ਕਹਿੰਦਾ ਆਪਾਂ ਨਾ ਆਹ ਕੁੜਮਣੀ ਦਾ ਮੁੰਡਾ ਜਿਹੜਾ।
ਇੱਧਰ ਲੰਮੇ ਪਾ ਕੇ ਇੱਧਰ ਲਿਆ
ਲਾਇਸੈਂਸ ਫੜਾ ਕੇ ਕਹਿਣ ਦੇ ਆ।
ਵੇ ਲੰਮੇ ਨਾ ਪਾਵੇ ਇਹਨੂੰ, ਇਹ ਫਿਰ ਉੱਠਦਾ ਨਹੀਂ ਐ।
ਆਹੋ ਆਹੋ।
ਹਾਂ, ਮੈਂ ਮੈਨੂੰ ਨੀਂਦ ਆ ਜਾਂਦੀ, ਮੈਂ ਮੈਂ ਨਹੀਂ ਮੈਂ ਨਹੀਂ ਲੰਮੇ ਪੈਣਾ।
ਚੱਲ ਚੱਲ, ਚਲਾਨ ਕਟਾ।
ਚੱਲ ਨਾ ਲਿਖੋ ਜਾਓ,
ਮੈਂ
ਇਹਦਾ ਚਲਾਨ ਕਟਾ। ਚੱਲ, ਤੇਰੇ ਬਾਰੇ ਪੁੱਛਿਆ, ਤੇਰਾ ਨਾਂ ਕੀ ਆ?
ਬਸ ਨਾ ਲਿਖੋ।
ਮੈਂ ਦੱਸਿਆ ਤਾਂ ਹੈਗਾ Ratta Amli ਇੰਟਰਨੈਸ਼ਨਲ ਇਹ ਵੀ
Ratta Amli, ਸਨ ਆਫ ਲਾ ਦੋ, ਲਾ ਦੋ।
ਇਹਦੀ ਪੂਰੀ ਹਿਸਟਰੀ ਨਹੀਂ ਪੁੱਛੀ।
ਹਾਂਜੀ।
ਹਾਂ,
ਇਹਦਾ ਮੋਟਰਸਾਈਕਲ ਨੰਬਰ ਕਿੰਨਾ?
ਪੀ ਬੀ ਜ਼ੀਰੋ ਅਠਾਰਾਂ ਪੰਜਾਹ ਪੰਜਾਹ ਸਤਾਸੀ ਸਰ।
ਪੀ ਬੀ ਜ਼ੀਰੋ ਅਠਾਰਾਂ ਵੀਹ
ਚੱਲ,
ਪੰਜਾਹ ਸਤਾਸੀ।
ਹਾਂਜੀ।
ਹਾਲ
ਇਹ ਮੈਨੂੰ ਇੱਕ ਗੱਲ ਦੱਸੋ, ਚਲੋ ਚਲਾਨ ਤੇ ਤੁਸੀਂ ਕਰਤਾ ਆ, ਇਹਦੀ ਕੋਈ ਸਬਸਿਡੀ ਵੀ ਹੁੰਦੀ ਆ ਮਤਲਬ ਕਿ?
ਸਭ ਕੁਝ ਹੁੰਦਾ, ਜਦੋਂ ਚਲਾਨ ਭੁਗਤਣਾ ਤਾਂ ਆਪੇ ਮਿਲ ਜਾਣਾ।
ਇਹ ਕਚਹਿਰੀ ਜਾਏਗਾ, ਸਭ
ਤੇ ਇਹ
ਕਿ ਕਚਹਿਰੀ ਚੱਲ ਆ, ਫੜਾ ਚਲਾਨ ਬੁੱਝ ਫੜਾ।
ਕੁਝ ਪਤਾ ਲੱਗ ਜਾਣਾ। ਆ ਫੜ ਓਏ।
ਅੱਛਾ
ਚੱਲ,
ਚੱਲ।
ਮੈਂ ਜਾਣਾ ਕਿਵੇਂ ਆ?
ਥਾਣੇਦਾਰ ਸਾਹਿਬ, ਤੁਸੀਂ ਆਪੇ ਰੱਖ ਲਓ ਇਹਨੂੰ।
ਤੂੰ ਨਿਕਲਣਾ ਤਾਂ ਮੈਂ ਦੂਜਾ ਚਲਾਨ ਕਟਾਉਂਦਾ ਫਿਰ ਮੈਂ।
ਉਹ
ਨਹੀਂ ਨਹੀਂ, ਆ ਦੇਖੋ, ਮੈਂ ਇਹ ਪਹਿਲੀ ਕਿੱਕ ਚ ਸਟਾਰਟ ਮੇਰਾ ਜਾਮਾ ਤੇ ਹੋਰ ਨਾ।
ਨਿਕਲ ਫਿਰ, ਨਿਕਲ। ਪਹਿਲਾਂ ਪੰਜ ਜਣੇ ਗਏ, ਉਹ ਵੀ ਨੀ ਮੁੜੇ।
ਆ ਗਈ ਜਨਾਬ, ਆ ਗਈ
ਉਹ ਨਹੀਂ ਮੁੜੇ।
ਆ ਆ ਆ ਫੇਰ ਆਇਆ
ਜਨਾਬ, ਆ ਗਈ ਆ।
ਇੱਕ ਮਿੰਟ,
ਮੇਰੀ ਸੁਣ ਲਓ ਗੱਲ, ਠੀਕ ਆ, ਅਸੀਂ ਪੰਜਾਬ ਪੁਲਿਸ ਦੀ ਇੱਜ਼ਤ ਕਰਦੇ ਆ, ਪਰ ਹੁਣ ਤੁਸੀਂ ਮੇਰਾ ਚਲਾਨ ਨਹੀਂ ਕੱਢ ਸਕਦੇ।
ਹੁਣ। ਓਏ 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 ਓਏ, ਗੱਲ ਸੁਣ ਮੇਰੀ,
ਇੱਧਰ ਗੱਲ ਸੁਣ ਪਹਿਲਾਂ।
ਰੌਲਾ ਨਹੀਂ ਪਾਉਣਾ।
ਹਾਂ, ਕਿਹੜੀ ਗੱਲੋਂ?
ਚਲਾਨ ਤੇਰਾ ਅੱਜ ਵੀ ਹੋਣਾ ਈ ਆ।
ਅੱਜ ਮੈਂ ਹੈਲਮਟ ਪਾਇਆ, ਸਾਰੀ ਦੁਨੀਆ ਗਵਾਹ।
ਚਲਾਨ ਤੇਰਾ ਕਾਕਾ ਅੱਜ ਵੀ ਹੋਣਾ ਵਾ।
ਕਿਹੜੀ ਗੱਲੋਂ ਹੋਣਾ, ਮੈਨੂੰ ਦੱਸੋ ਥਾਣੇਦਾਰ ਸਾਹਿਬ ਕਿਹੜੀ?
ਤੂੰ ਹੈਲਮਟ ਪਾਇਆ, ਤੇਰਾ ਮੋਟਰਸਾਈਕਲ ਕਿੱਥੇ ਆ?
ਆ ਉਹ ਦੱਸ,
ਕਦੋਂ ਇਹਦਾ ਮੋਟਰਸਾਈਕਲ ਦਾ ਚਲਾਨ?
ਇਹਦਾ ਚਲਾਨ ਕਰੋ ਪਹਿਲਾਂ ਅੱਜ।
ਏਦਾਂ ਵੀ ਹੁੰਦਾ ਆ?
ਹਾਂ, ਉਦੋਂ
ਇਹ ਤਾਂ ਨਹੀਂ ਹੁੰਦਾ ਵਾ ਨੀ।
ਏਦਾਂ ਵੀ ਹੁੰਦਾ।
ਤੇਰੇ ਮੋਟਰਸਾਈਕਲ ਦਾ ਕੀਤਾ, ਅੱਜ ਤੇਰਾ ਕਰਨਾ ਵਾ।
ਮੈਂ ਖੇਡਣਾ ਹੀ ਨਹੀਂ, ਮੈਂ ਇਧਰੋਂ ਲੰਘਿਆ ਹੀ ਨਹੀਂ।
ਇਹ ਇੱਧਰ ਆ, ਇੱਧਰ ਆ, ਇੱਧਰ
ਓਏ ਇੱਧਰ ਮਾਰ, ਇੱਧਰ।
ਇੱਧਰ ਆ ਓਏ।
ਰੌਲਾ ਪਾਉਣਾ ਵੱਡਾ। ਨਾ ਨਾ, ਆ ਸਾਹਿਬ ਖੜੋ।
ਵੱਡਾ ਉਹ ਤੂੰ ਬੀਬਾ ਨਾਲ ਰੋਲੀ ਫਿਰਦੀ ਆ।
ਤੇਰੀ ਕਮੇਟੀ ਤਰੀ ਨਹੀਂ।
ਵੇ ਮੈਂ ਤੇ ਇਹੋ ਸਕੀਮ ਖੇਡੀ ਮਰ ਜਾਣਿਆ। ਪਰਸੋਂ ਇਹਦੇ ਕੋਲ ਹੈਲਮਟ ਨਹੀਂ ਹੈਗਾ, ਤੁਸੀਂ ਚਲਾਨ ਕੱਟਤਾ
ਹਾਂ
ਕੱਟਿਆ
ਤੇ ਮੈਂ ਕਿਹਾ ਚੱਲ ਆਪਾਂ ਅੱਜ ਹੈਲਮਟ ਨੂੰ ਲੈ ਦਿੰਦੇ ਆ ਤੇ ਚਲਾਨ ਤੋਂ ਬਚ ਜੂਗਾ।
ਹਾਂ ਹਾਂ।
ਹਾਂ
ਤੇ ਹੁਣ ਤੁਸੀਂ ਮੋਟਰਸਾਈਕਲ ਚਲਾਨ ਕੱਟੀ ਜਾਂਦੇ ਹੋ।
ਹਾਂ,
ਚਲਾਨ ਤੇਰੇ ਦੋ ਬਣਦੇ ਅੱਜ ਤੁਹਾਡੇ,
ਹਾਂ,
ਦੂਜਾ ਕਾਹਦਾ ਇਹ?
ਦੂਜਾ ਇਹਦਾ ਵੀ ਬਣਦਾ। ਇਹਨੇ ਤੈਨੂੰ ਹੈਲਮਟ ਦੇ ਦਿੱਤਾ ਨਾ, ਉਦੋਂ ਕਿਉਂ ਨਹੀਂ ਦੇ ਦਿੱਤਾ ਤੈਨੂੰ ਹੈਲਮਟ?
ਹਾਏ, ਅਜੇ ਤੇ ਮੈਂ ਮੈਂ ਅਜੇ ਕੀਤਾ ਹੀ ਕੋਈ ਨਹੀਂ, ਕਾਹਦਾ ਚਲਾਨ ਤੂੰ
ਤੂੰ ਬਾਹਰ ਸੁਣ ਜਨਾਬ ਦੀ।
ਇਹਦਾ ਆ ਫੜ ਯਾਰ ਇਹਦਾ ਚਲਾਨ, ਇਹ ਦੋਵਾਂ ਦਾ ਚਲਾਨ ਕਰ ਇਹਦਾ।
ਹਾਂ,
ਇਹਦਾ ਨਾਂ ਕੀ ਬੀਬੀ ਦਾ?
ਹਾਂਜੀ ਬੀਬੀ।
ਇਹ ਨਾਂ ਰੱਖਣਾ ਤੇ ਬੀਬੀ ਬੀਬੀ ਕਹਿੰਦੇ ਆ ਜੀ।
ਲੋ ਬੀਬੀ ਲੈ ਤੋ ਜਨਾਬ।
ਚਲੋ ਬੀਬੀ ਦੇ ਆ ਬੀਬੀ ਬੀਬੀ ਤੇਰਾ ਨਾਂ ਹੋਈ ਉਹਦੇ ਨਾਲ।
ਹਾਂ, ਬੀਬੀ ਬੀਬੀ। ਹਾਂ ਹਾਂ, Ratta Amli world famous international celebrity.
ਆਹੋ ਜਨਾਬ। ਓਏ ਬੜਾ ਰੱਤਾ ਹੀ ਬੜਾ ਵਾ।
ਓਏ ਰੋ ਬਕਵਾਸ ਨਾ ਕਰ ਬਹੁਤੀ।
ਨਹੀਂ।
ਅੱਛਾ ਅੱਛਾ,
ਆ ਫੜ ਚਲਾਨ। ਅੱਜ ਤੋਂ ਬਾਅਦ ਮੋਟਰਸਾਈਕਲ ਲੈ ਕੇ ਤੇ ਫੇਰ ਹੈਲਮਟ ਪਾਉਣਾ ਵਾ, ਠੀਕ ਆ?
ਠੀਕ ਹੈ ਜੀ, ਓਕੇ। ਮੇਰੀ ਮੇਰੀ ਇੱਕ ਗੱਲ ਸੁਣੋ, ਇਹ ਤੁਸੀਂ ਸਾਡੇ ਵਰਗੇ ਲੋਕਾਂ ਦਾ ਤੇ ਕਰ ਦਿੰਦੇ, ਜਦੋਂ ਕੋਈ ਐਮਐਲਏ ਆਂਦਾ ਉਦੋਂ ਨਹੀਂ ਤੁਹਾਨੂੰ ਇਹ ਚੀਜ਼ਾਂ ਚੇਤੇ ਆਉਂਦੀਆਂ ਵੀ ਸੀਟ ਬੈਲਟ ਲਾਈ ਆ, ਹੈਲਮਟ ਪਾਇਆ ਕਿ ਨਹੀਂ ਹੈ।
ਤਾਂ ਵਗ ਜਾ ਇੱਥੋਂ,
ਗਰੀਬ ਨਾਲ ਹੀ ਧੱਕਾ ਕਰਨਾ ਹੁੰਦਾ। ਚੱਲ।
ਵਗ ਜਾਓ, ਵਗ ਜਾਓ ਇੱਥੋਂ।
ਓਏ ਚਲੇ ਜਾ ਤੂੰ, ਚੱਲ।
ਛੱਤਰ ਉਡਾ ਮੈਂ
ਓਏ ਐ ਨੂੰ ਮਾਰ, ਇੱਧਰ ਨੂੰ ਮਾਰ ਐ ਨੂੰ।
ਮੈਂ
ਫੜਾਈ ਡੰਡਾ ਜਰਾ।
ਨਹੀਂ, ਇਹ ਜਾਣ ਲੱਗੇ ਇਹ ਜਿਹੜਾ ਤੁਸੀਂ ਟਾਈਮ ਲੱਗੇ।
ਹੱਥ ਤੋਂ ਆ ਗਏ। ਓਕੇ।